ਐਮਐਸਸੀ ਦਾ ਫੋਨ ਆਇਆ ਸੀਗਾ ਥਾਣੇ ਦਾ ਕਿ ਉੱਥੇ ਬੁੜਾ accident ਹੋਇਆ ਹੈ। ਅਸੀਂ ਮੌਕੇ 'ਤੇ ਉੱਥੇ ਪਹੁੰਚੇ ਹਾਂ। ਉੱਥੇ ਮੋਟਰਸਾਈਕਲ 'ਤੇ ਇਹ ਚਾਰ ਜਣੇ ਸੀਗੇ, ਜਿਨ੍ਹਾਂ ਨੂੰ ਤਿੰਨਾਂ ਨੂੰ ਅਸੀਂ ਸਿਵਲ ਹਸਪਤਾਲ ਗੜ੍ਹਸ਼ੰਕਰ ਡੈੱਡ ਹਾਊਸ 'ਚ ਰਖਾ ਦਿੱਤਾ, ਜਿਹੜਾ ਚੌਥਾ ਹੈ ਉਹ ਸੀਰੀਅਸ ਹੈ।
ਤੇ ਕਿੰਨੇ ਦੀ death ਹੋ ਗਈ ਜੀ ਇਹ?
ਇਹ ਤਿੰਨਾਂ ਬੰਦਿਆਂ ਦੀ death ਹੋਈ ਤੇ ਤਿੰਨਾਂ ਮੁੰਡਿਆਂ ਦੀ। ਹਾਂਜੀ, ਇੱਕ ਸੀਰੀਅਸ ਹੈ ਤੇ ਇਹਨਾਂ ਨੂੰ 72 ਘੰਟੇ ਲਈ ਰਖਾਤਾ ਤੇ ਇਹਨਾਂ ਦੀ ਵਾਰਸਾਂ ਦੇ ਬਿਆਨਾਂ ਤੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਪਹਿਲਾਂ ਇਹਨਾਂ ਦੀ ਸ਼ਨਾਖਤ।
ਤੇ ਸਰ, ਇਹ ਕਾਹਦੇ ਵਿੱਚ ਹੋਇਆ ਇਹਦੇ accident ਜੀ ਇਹ?
accident ਕੋਈ ਨਾਮਲੂਮ ਮੇਰੇ ਖਿਆਲ ਕੋਈ ਗੱਡੀ ਹਿੱਟ ਕਰ ਗਈ ਇਹਨੂੰ।
ਇਹ ਮੋਟਰਸਾਈਕਲ ਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀ। ਐਮਐਸਸੀ ਦਾ ਫੋਨ ਆਇਆ ਸੀਗਾ ਥਾਣੇ ਦਾ ਕਿ ਉੱਥੇ ਬੁੜਾ accident ਹੋਇਆ ਹੈ। ਅਸੀਂ ਮੌਕੇ 'ਤੇ ਉੱਥੇ ਪਹੁੰਚੇ ਹਾਂ। ਉੱਥੇ ਮੋਟਰਸਾਈਕਲ 'ਤੇ ਇਹ ਚਾਰ ਜਣੇ ਸੀਗੇ, ਜਿਨ੍ਹਾਂ ਨੂੰ ਤਿੰਨਾਂ ਨੂੰ ਅਸੀਂ ਸਿਵਲ ਹਸਪਤਾਲ ਗੜ੍ਹਸ਼ੰਕਰ ਡੈੱਡ ਹਾਊਸ 'ਚ ਰਖਾ ਦਿੱਤਾ, ਜਿਹੜਾ ਚੌਥਾ ਹੈ ਉਹ ਸੀਰੀਅਸ ਹੈ।
ਤੇ ਕਿੰਨੇ ਦੀ death ਹੋ ਗਈ ਜੀ ਇਹ?
ਇਹ ਤਿੰਨਾਂ ਬੰਦਿਆਂ ਦੀ death ਹੋਈ ਤੇ ਤਿੰਨਾਂ ਮੁੰਡਿਆਂ ਦੀ। ਹਾਂਜੀ, ਇੱਕ ਸੀਰੀਅਸ ਹੈ ਤੇ ਇਹਨਾਂ ਨੂੰ 72 ਘੰਟੇ ਲਈ ਰਖਾਤਾ ਤੇ ਇਹਨਾਂ ਦੀ ਵਾਰਸਾਂ ਦੇ ਬਿਆਨਾਂ ਤੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਪਹਿਲਾਂ ਇਹਨਾਂ ਦੀ ਸ਼ਨਾਖਤ।
ਤੇ ਸਰ, ਇਹ ਕਾਹਦੇ ਵਿੱਚ ਹੋਇਆ ਇਹਦੇ accident ਜੀ ਇਹ?
accident ਕੋਈ ਨਾਮਲੂਮ ਮੇਰੇ ਖਿਆਲ ਕੋਈ ਗੱਡੀ ਹਿੱਟ ਕਰ ਗਈ ਇਹਨੂੰ।
ਇਹ ਮੋਟਰਸਾਈਕਲ ਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀ।